ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਹੋਰ ਸੁਣਾਓ, ਕਿਵੇਂ ਠੀਕ ਠਾਕ? ਮਹਾਰਾਜ ਦੀ ਚਲੋ ਕਿਰਪਾ ਚਾਹੀਦੀ ਆ, ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਲੱਗੇ ਆ ਸਲਗਮ ਬਣਾਉਣ। ਅਜੇ ਆਪਣੇ ਘਰ ਦੇ ਨਹੀਂ ਹੋਏ, ਮੁੱਲ ਲਿਆਂਦੇ ਆ, ਬੀਜੇ ਆ ਪਰ ਇਹ ਛੋਟੇ ਆ ਗੇ। ਤੇ ਆਪਾਂ ਅੱਜ ਲਿਆਂਦੇ ਮੁੱਲ ਸਲਗਮ। ਇਹ ਬਣਾਵਾਂਗੇ ਘੋਟੇ ਵਾਲੇ। ਨਾਲ ਆਪਾਂ ਲਿਆਂਦੀ ਪਾਲਕ, ਥੋੜ੍ਹੀ ਜਿਹੀ ਵਿੱਚ ਪਾਵਾਂਗੇ। ਤੇ ਅੱਜ ਆਪਾਂ ਬਣਾਉਂਦੇ ਆ ਸਲਗਮ। ਲਓ ਜੀ, ਹੁਣ ਆਪਾਂ ਇਹਨਾਂ ਨੂੰ ਛਿੱਲਦੇ ਹਾਂ, ਫਿਰ ਕੱਟਾਂਗੇ। ਸਿਆਲ ਦੀਆਂ ਸਬਜ਼ੀਆਂ ਹੁਣ ਇਹੀ ਆ, ਸਲਗਮ ਹੋ ਗਏ, ਸਾਗ ਹੋ ਗਏ, ਹੋ ਗਿਆ ਆਲੂ ਮਟਰ, ਗਾਜਰਾਂ, ਸਾਰਾ ਸਿਆਲ ਹੁਣ ਇਹੀ ਚੱਲਣੀਆਂ ਚੀਜ਼ਾਂ। ਨਵੀਂ ਨਵੀਂ ਸਬਜ਼ੀ ਜੋ ਚੱਲਦੀ, ਦਿਲ ਕਰਦਾ, ਮੁੜ ਕੇ ਜਦੋਂ ਆਪਣੀ ਘਰ ਦੀ ਹੋ ਜਾਂਦੀ ਫਿਰ ਆਪਾਂ ਕਹੀਦਾ ਕੀ ਇਹ ਬਣਾਉਣੇ ਰੋਜ਼, ਮਨ ਅੱਕ ਜਾਂਦਾ। ਹੁਣ ਆਪਣੇ ਜੇ ਨਹੀਂ ਹੋਏ ਤੇ ਆਪਣਾ ਦਿਲ ਕਰਦਾ ਮੁੱਲ ਲਿਆਈਏ, ਬਣਾਈਏ। ਇਹ ਇਹਨਾਂ ਵਿਚਾਰਿਆਂ ਨੂੰ ਕਿਸੇ ਨੇ ਪੁੱਛਣਾ ਨਹੀਂ ਜਦੋਂ ਹੋ ਗਏ। ਇੱਕ ਵਾਰੀ ਆਪਾਂ ਅੱਗੇ ਵੀ ਬਣਾ ਚੁੱਕੇ ਹਾਂ, ਅੱਗੇ ਵੀ ਘੋਟੇ ਵਾਲੇ ਹੀ ਬਣਾਏ ਸੀ, ਹੁਣ ਫੇਰ ਘੋਟੇ ਵਾਲੇ ਹੀ ਬਣਾਵਾਂਗੇ। ਲਓ ਜੀ, ਸਲਗਮ ਆਪਾਂ ਛਿੱਲ ਲਏ ਆ। ਹੁਣ ਆਪਾਂ ਇਹਨਾਂ ਨੂੰ ਚੀਰ ਕੇ ਫਿਰ ਚੰਗੀ ਤਰ੍ਹਾਂ ਧੋ ਕੇ ਤੜਕਾ ਲਾਵਾਂਗੇ।
ਸਲਗਮ ਬਹੁਤ ਸੋਹਣੇ ਲਹਿਰੇ ਪੱਕੇ ਨਹੀਂ ਉੱਦਾਂ। ਬਾਕੀ ਵੇਖਦੇ ਸਬਜ਼ੀ ਕਿਵੇਂ ਦੀ ਬਣਦੀ ਆ। ਦੱਸਿਓ ਕਿਹਨੂੰ ਕਿਹਨੂੰ ਸਲਗਮਾਂ ਦੀ ਸਬਜ਼ੀ ਪਸੰਦ ਆ। ਮੈਨੂੰ ਤੇ ਬਹੁਤ ਪਸੰਦ ਆ ਘੋਟੇ ਵਾਲੇ ਸਲਗਮ। ਹੁਣ ਨਵੇਂ ਆਲੂ ਗਾੜੀ ਆ ਜਾਣੇ ਆ, ਨਵੇਂ ਆਲੂਆਂ ਦੀ ਸਬਜ਼ੀ ਬਹੁਤ ਵਧੀਆ ਬਣਦੀ ਆ। ਹੁਣ ਨਵੀਆਂ ਸਬਜ਼ੀਆਂ ਸਾਰੀਆਂ ਚੱਲਣੀਆਂ ਸਿਆਲ ਵਾਲੀਆਂ। ਉੱਦਾਂ ਤਾਂ ਹੁਣ ਗਰਮੀਆਂ ਵਿੱਚ ਵੀ ਸਾਰੀਆਂ ਸਬਜ਼ੀਆਂ ਸਿਆਲ ਵਾਲੀਆਂ ਆਉਂਦੀਆਂ ਹੀ ਰਹਿੰਦੀਆਂ। ਲਓ ਜੀ, ਇੱਧਰ ਆਪਾਂ ਜਿਹੜੇ ਸਲਗਮ ਸੀ ਉਹ ਕੱਟ ਲਏ ਆ ਤੇ ਇੱਕ ਪਾਲਕ ਦੀ ਹੋ ਗਈ, ਆਪਾਂ ਕੱਟ ਲਈ ਆ, ਕੱਟ ਕੇ ਰੱਖ ਲਈ ਆ। ਹੁਣ ਆਪਾਂ ਕੁੱਕਰ ਵਿੱਚ ਪਾਣੀ ਪਾ ਕੇ ਰੱਖ ਦਿੱਤਾ ਵਾ, ਕਿਉਂਕਿ ਪਾਲਕ ਥੋੜ੍ਹੀ ਜ਼ਿਆਦਾ ਆ, ਕਿਉਂਕਿ ਘਰ ਦੀ ਨਹੀਂ ਹੋਈ, ਛੋਟੀ ਆ, ਤੇ ਉਹ ਆਪਾਂ ਹੁਣ ਇੱਕ ਗੁੱਛੀ ਲਿਆਂਦੀ ਸੀ, ਉਹਦੇ ਵਿੱਚੋਂ ਫਿਰ ਕੱਟਣੀ ਪਈ, ਖਰਾਬ ਵੇਸਟ ਕੀ ਕਰਨੀ ਸੀ। ਆਪਾਂ ਕੁੱਕਰ ਵਿੱਚ ਪਾਣੀ ਪਾ ਕੇ ਰੱਖ ਦਿੱਤਾ ਵਾ। ਆਪਾਂ ਹੁਣ ਇਹਨਾਂ ਨੂੰ ਸਲਗਮਾਂ ਨੂੰ ਕੁੱਕਰ ਵਿੱਚ ਹੀ ਬਣਾਵਾਂਗੇ। ਪਾਣੀ ਗਰਮ ਹੁੰਦਾ ਤੇ ਫਿਰ ਬਾਅਦ ਵਿੱਚ ਪਾਉਂਦੇ ਆ। ਲਓ ਜੀ, ਪਾਣੀ ਆਪਣਾ ਵਿੱਚ ਪੈ ਚੁੱਕਾ ਵਾ। ਹੁਣ ਆਪਾਂ ਇਹਦੇ ਵਿੱਚ ਸਲਗਮ ਜਿਹੜੇ ਕੱਟੇ ਸੀ, ਧੋਤੇ ਆ, ਪਾ ਦਿੰਦੇ ਆ। ਨਾਲ ਹੀ ਆਪਾਂ ਪਾਲਕ ਵੀ ਪਾ ਦਾਂਗੇ।
ਲੂਣ ਹੁਣ ਆਪਾਂ ਵਿੱਚ ਨਾਲ ਪਾ ਦਾਂਗੇ। ਲੂਣ ਤੇ ਹਲਦੀ ਆਪਾਂ ਪਾਤੀ ਆ। ਹੁਣ ਤਿੰਨ ਚਾਰ ਵਿਸਲਾਂ ਮਰਵਾਵਾਂਗੇ ਆਪਾਂ ਕੁੱਕਰ ਤੇ ਇਹਨਾਂ ਨੂੰ, ਫਿਰ ਬਾਅਦ ਵਿੱਚ ਘੋਟਾਂਗੇ। ਕੁੱਕਰ ਨੂੰ ਆਪਾਂ ਹੁਣ ਬੰਦ ਕਰ ਦਿੰਦੇ ਹਾਂ। ਇਹ ਆਪਾਂ ਤੜਕਾ ਨੂੰ ਲਿਆ ਤਿਆਰ ਕਰ। ਉਧਰ ਆਪਣੇ ਸਲਗਮ ਜਿਹੜੇ ਉਹ ਵੀ ਤਿੰਨ ਤੋਂ ਚਾਰ ਵਿਸਲਾਂ ਵੱਜ ਗਈਆਂ ਵਾ, ਬਣ ਚੁੱਕੇ ਆ। ਇੱਧਰ ਆਪਾਂ ਪਿਆਜ਼, ਲਸਣ, ਅਦਰਕ, ਧਨੀਆ ਤਿਆਰ ਕਰ ਲਿਆ। ਇੱਧਰ ਆਪਾਂ ਲਾਲ ਟਮਾਟਰ ਵੀ ਕੱਟੇ ਆ ਤੇ ਹਰੀ ਮਿਰਚ ਆਪਾਂ ਜੇ ਕਰਨੀ ਗ੍ਰੈਂਡ। ਆਪਾਂ ਹੁਣ ਜਿਹੜੇ ਆਪਣੇ ਸਲਗਮ ਉਹ ਬਣ ਚੁੱਕੇ ਆ, ਉਹਨਾਂ ਦੇ ਵਿੱਚ ਆਪਾਂ ਆਲਣ ਪਾ ਕੇ ਹੁਣ ਉਹਨਾਂ ਨੂੰ ਰੈਡੀ ਕਰ ਲਈਏ, ਫੇਰ ਤੜਕਾ ਲਾਉਂਦੇ ਹਾਂ। ਲਓ ਜੀ, ਆਪਣੇ ਜਿਹੜੇ ਸਲਗਮ ਆ ਬਿਲਕੁਲ ਗਲ ਚੁੱਕੇ ਆ। ਹੁਣ ਆਪਾਂ ਇਹਨਾਂ ਨੂੰ ਘੋਟਾ ਲਾ ਲਈਏ। ਘੋਟ ਕੇ ਫਿਰ ਤੜਕਾ ਲਾਉਂਦੇ ਹਾਂ।
ਲਓ ਜੀ, ਸਲਗਮ ਆਪਣੇ ਘੁੱਟ ਚੁੱਕੇ ਆ। ਹੁਣ ਆਪਾਂ ਤੜਕਾ ਲਾਉਂਦੇ ਆ। ਲਓ ਜੀ, ਕੜਾਹੀ ਆਪਾਂ ਰੱਖ ਦਿੱਤੀ ਆ। ਹੁਣ ਆਪਾਂ ਇਹਦੇ ਵਿੱਚ ਘਿਓ ਪਾਉਂਦੇ ਆ। ਥੋੜ੍ਹਾ ਜਿਹਾ ਆਪਾਂ ਵਿੱਚ ਜੀਰਾ ਪਾ ਦਾਂਗੇ। ਹੁਣ ਆਪਾਂ ਲਸਣ ਵਿੱਚ ਪਾ ਦਾਂਗੇ।
ਲਓ ਜੀ, ਲਸਣ ਆਪਣਾ ਭੁੱਜ ਚੁੱਕਾ ਵਾ। ਹੁਣ ਵਿੱਚ ਆਪਾਂ ਅਦਰਕ ਜਿਹੜਾ ਕੱਟਿਆ ਉਹ ਵੀ ਪਾ ਦਾਂਗੇ। ਹੁਣ ਇਹਨੂੰ ਵੀ ਆਪਾਂ ਪੂਰੀ ਤਰ੍ਹਾਂ ਭੁੰਨ ਕੇ ਫੇਰ ਵਿੱਚ ਪਿਆਜ਼ ਪਾਵਾਂਗੇ। ਜਿਹੜਾ ਆਪਣਾ ਅਦਰਕ ਸੀ ਉਹ ਵੀ ਭੁੱਜ ਚੁੱਕਾ, ਹੁਣ ਆਪਾਂ ਵਿੱਚ ਪਿਆਜ਼ ਪਾ ਦਾਂਗੇ।
ਹੂੰ ਲਓ ਜੀ, ਪਿਆਜ਼ ਵੀ ਆਪਣਾ ਭੁੱਜ ਚੁੱਕਾ ਵਾ। ਹੁਣ ਲਾਲ ਟਮਾਟਰ ਜਿਹੜੇ ਕੱਟੇ ਸੀ ਉਹ ਵੀ ਪਾ ਦਾਂਗੇ।
ਆਪਾਂ ਇੱਕ ਇੱਕ ਚੀਜ਼ ਇਸ ਕਰਕੇ ਭੁੰਨਦੇ ਹਾਂ ਵੀ ਕੋਈ ਕੱਚੀ ਨਾ ਰਹਿ ਜਾਏ। ਜਿੱਦਾਂ ਲਸਣ ਆ, ਉਹ ਜੇ ਇਕੱਠਾ ਪਾਈਏ ਸਾਰਾ ਕੁਝ ਕੱਚਾ ਰਹਿ ਜਾਂਦਾ। ਤੇ ਜਿਹੜੀਆਂ ਚੀਜ਼ਾਂ ਪਹਿਲੋਂ ਭੁੰਨਣ ਵਾਲੀਆਂ, ਇਸ ਕਰਕੇ ਪਹਿਲੋਂ ਭੁੰਨੀ ਦੀਆਂ, ਬਾਅਦ ਵਿੱਚ ਪਿਆਜ਼ ਪਾਈਦੇ ਆ, ਕਿਉਂਕਿ ਫਿਰ ਕੱਚਾਪਨ ਜਿਹਾ ਨਹੀਂ ਆਉਂਦਾ, ਤੜਕਾ ਜਿਹੜਾ ਵਧੀਆ ਬਣਦਾ। ਜੇ ਆਪਾਂ ਟਮਾਟਰ ਵੀ ਨਾਲ ਹੀ ਪਾ ਦਈਏ, ਉਹ ਫਿਰ ਥੱਲੇ ਲੱਗਣ ਲੱਗ ਪੈਂਦਾ ਤੜਕਾ ਜਿਹੜਾ, ਛੇਤੀ ਭੁੱਜਦਾ ਨਹੀਂ, ਕੱਚਾ ਰਹਿ ਜਾਂਦਾ। ਇਸ ਕਰਕੇ ਆਪਾਂ ਲਾਲ ਟਮਾਟਰ ਜਿਹੜੇ ਉਹ ਲਾਸਟ 'ਤੇ ਪਾਉਂਦੇ ਆ। ਲਓ ਜੀ, ਤੜਕਾ ਆਪਣਾ ਭੁੱਜ ਚੁੱਕਾ। ਹੁਣ ਆਪਾਂ ਹਰੀ ਮਿਰਚ ਜਿਹੜੀ ਉਹ ਵਿੱਚ ਪਾ ਦਾਂਗੇ। ਤੜਕਾ ਆਪਣਾ ਭੁੱਜ ਚੁੱਕਾ, ਹੁਣ ਆਪਾਂ ਵਿੱਚ ਸਬਜ਼ੀ ਪਾ ਦਿੰਦੇ ਹਾਂ।
ਇਹ ਜਿਹੜੀ ਸਬਜ਼ੀ, ਇਹਦੇ ਵਿੱਚ ਆਪਾਂ ਮਸਾਲਾ ਨਹੀਂ ਪਾਉਣਾ, ਕਿਉਂਕਿ ਸਾਗ ਵਾਂਗੂ ਹੀ ਹੁੰਦੀ ਆ। ਤੇ ਘੋਟੇ ਵਾਲੇ ਜਿਹੜੇ ਸਲਗਮ ਬਣਾਈਦੇ, ਇਹਨਾਂ ਦੇ ਵਿੱਚ ਮਸਾਲਾ ਨਹੀਂ ਪਾਈਦਾ, ਤੇ ਆਪਾਂ ਮਸਾਲਾ ਨਹੀਂ ਪਾਇਆ। ਜੇ ਕਿਸੇ ਦਾ ਦਿਲ ਕਰੇ ਕੋਈ ਪਾ ਵੀ ਸਕਦਾ। ਲਓ ਜੀ, ਆਪਣੇ ਸਲਗਮ ਬਣ ਕੇ ਤਿਆਰ ਆ। ਦੱਸਿਓ ਕਿੱਦਾਂ ਦੇ ਬਣੇ। ਸਤਿ ਸ਼੍ਰੀ ਅਕਾਲ ਜੀ। ਆਪਾਂ ਜਿਹੜਾ ਧਨੀਆ ਕੱਟਿਆ ਸੀ, ਹੁਣ ਉੱਤੇ ਸਬਜ਼ੀ ਤੇ ਗ੍ਰਾਈਂਡ ਕੀਤਾ ਆ, ਪਾ ਦਾਂਗੇ।